ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਇੱਕ ਨਵਾਂ ਐਪੀਸੋਡ ਲੈ ਕੇ ਤੁਹਾਡੇ ਕੋਲ ਹਾਜ਼ਰ ਹੋਏ ਹਾਂ। ਕੁਝ ਕਾਰਨਾਂ ਕਰਕੇ ਮੈਂ ਤੁਹਾਡੇ ਕੋਲ ਕੁਝ ਦੇਰ ਹਾਜ਼ਰ ਨਹੀਂ ਹੋ ਸਕਿਆ। ਦੇਖੋ, ਮੈਂ ਤੁਹਾਨੂੰ ਇਸ ਚੀਜ਼ ਬਾਰੇ ਜਾਣੂ ਕਰਾਉਣਾ ਚਾਹੁੰਦਾ ਸੀ ਕਿ ਸਾਨੂੰ ਅੱਜ ਗੁਰਬਾਣੀ ਦੇ ਵਿੱਚੋਂ ਸਭ ਕੁਝ ਲੱਭਦਾ। ਤੁਸੀਂ ਕੁਝ ਵੀ ਦੇਖਣਾ ਚਾਹੋ ਗੁਰਬਾਣੀ ਦੇ ਵਿੱਚ ਤਾਂ ਤੁਹਾਨੂੰ ਪ੍ਰਤੱਖ ਰੂਪ 'ਚ ਨਜ਼ਰ ਆਉਂਦਾ ਹੈ। ਇਹ ਵਿਆਖਿਆ ਅੱਜ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਦੇ ਹਾਂ, ਅਸੀਂ ਜਦੋਂ ਗੁਰਦੁਆਰੇ ਜਾਂਦੇ ਹਾਂ ਤਾਂ ਤੁਸੀਂ ਦੇਖਿਆ ਹੋਣਾ ਹੈ ਕਿ ਲੋਕ ਗੁਰਦੁਆਰੇ ਦੇ ਅੰਦਰ ਵੜਨ ਲੱਗਿਆਂ ਪੌੜੀਆਂ ਤੇ ਉੱਥੇ ਹੱਥ ਫੇਰ ਕੇ ਮਸਤਕ ਤੇ ਲਗਾਉਂਦੇ ਹੈ ਜਾਂ ਦਹਿਲੀਜ਼ ਦੇ ਉੱਪਰ ਮਸਤਕ ਨੂੰ ਲਗਾਉਂਦੇ ਨੇ। ਤੁਹਾਡੇ ਮਨ ਦੇ ਵਿੱਚ ਕਦੀ ਵਿਚਾਰ ਜ਼ਰੂਰ ਆਉਂਦੇ ਹੋਣਗੇ ਕਿ ਲੋਕ ਇਹ ਸਭ ਕਿਉਂ ਲਗਾਉਂਦੇ ਹਨ, ਮਸਤਕ ਨਾਲ ਕਿਉਂ ਇਹ ਚੀਜ਼ਾਂ ਹੁੰਦੀਆਂ। ਸੋ ਮੈਂ ਇੱਕ ਕਿਤਾਬ ਦੇ ਵਿੱਚ ਪੜ੍ਹਿਆ ਸੀਗਾ ਕਿ ਅਸੀਂ ਜਦੋਂ ਗੁਰੂ ਘਰ ਦੇ ਵਿੱਚ ਜਾ ਰਹੇ ਹੁੰਦੇ ਹਾਂ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਾ ਕੇ ਨਤਮਸਤਕ ਹੋਣਾ ਹੈ, ਤਾਂ ਜਦੋਂ ਅਸੀਂ ਗੁਰੂ ਘਰ ਦੇ ਅੰਦਰ ਐਂਟਰ ਕਰਦੇ ਹਾਂ, ਦਹਿਲੀਜ਼ ਕੋਲ ਪਹੁੰਚਦੇ ਹਾਂ ਜਾਂ ਪੌੜੀਆਂ ਕੋਲ ਪਹੁੰਚਦੇ ਹਾਂ, ਆਪਣਾ ਸਰ ਨਿਵਾਉਂਦੇ ਹਾਂ, ਮਸਤਕ ਉਸ, ਉਸ ਦਹਿਲੀਜ਼ ਦੇ ਨਾਲ ਲਗਾਉਂਦੇ ਹਾਂ, ਤੇ ਸਾਡੀ ਮਨ ਦੀ ਜਿਹੜੀ ਪ੍ਰਵਿਰਤੀ ਹੈ, ਉਹ ਸ਼ਰਧਾ ਸਾਡੀ ਜਿਹੜੀ ਗੁਰੂ ਪ੍ਰਤੀ ਵੱਧ ਜਾਂਦੀ ਹੈ। ਜੋ ਸਾਡੇ ਮਨ ਦੇ ਵਿੱਚ ਮਾੜੇ ਖਿਆਲ ਨੇ ਉਹ ਇੱਕ ਵਾਰੀ ਨਿਕਲ ਜਾਂਦੇ ਹਨ ਤੇ ਸਾਡੇ ਮਸਤਕ ਦੇ ਉੱਪਰ ਕੁਝ ਇਹੋ ਜਿਹੀਆਂ ਰੇਜ਼ ਹੁੰਦੀਆਂ ਨੇ, ਜਦੋਂ ਉੱਥੋਂ ਦੀ ਅਸੀਂ ਚਰਨ ਧੂੜ ਕਿਸੇ ਵਕਤ ਉਸ ਦਹਿਲੀਜ਼ 'ਤੇ ਜਾਂ ਉਸ ਜਗ੍ਹਾ ਤੋਂ ਕੋਈ ਮਹਾਂਪੁਰਸ਼ ਵੀ ਲੰਘੇ ਹੋਣੇ ਨੇ, ਕੋਈ ਕਰਮਾਂ ਵਾਲਾ ਵੀ ਲੰਘਿਆ ਹੋਊਗਾ। ਉਸ ਮਹਾਂਪੁਰਸ਼ ਦੀ ਚਰਨ ਧੂੜ, ਉਸ ਕਰਮਾਂ ਵਾਲੇ ਦੀ ਕ- ਚਰਨ ਧੂੜ ਅਸੀਂ ਜਦੋਂ ਆਪਣੇ ਮਸਤਕ ਨਾਲ ਲਗਾਉਂਦੇ ਹਾਂ, ਸਾਡੀ ਜਿਹੜੀ ਵਾਈਬਸ ਹੈ, ਸਾਡੇ ਜਿਹੜੇ ਮਨ ਦੇ ਖਿਆਲਾਤ ਹੈ, ਸਾਡੀ ਜਿਹੜੀ ਸੋਚ ਹੈ, ਗੁਰੂ ਦੇ ਨਾਲ ਜੁੜਨੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਅਸੀਂ ਗੁਰੂ ਘਰ ਮੱਥਾ ਟੇਕਣ ਦੇ ਮਨ ਦੇ ਵਿੱਚ ਨਿਸ਼ਚੈ ਲੈ ਕੇ ਜਾਂਦੇ ਹਾਂ। ਔਰ ਜਦੋਂ ਅਸੀਂ ਗੁਰੂ ਦੀ ਹਜ਼ੂਰੀ ਵਿੱਚ ਪਹੁੰਚਦੇ ਹਾਂ ਤੇ ਸਾਡਾ ਮਨ, ਸਾਡਾ ਮਨ, ਸਾਡੀਆਂ ਵੇਵਸ, ਤਨ ਸਭ ਪਵਿੱਤਰ ਹੋ ਚੁੱਕਾ ਹੁੰਦਾ ਹੈ ਜਦੋਂ ਅਸੀਂ ਸਿਰ ਨਿਵਾਉਂਦੇ ਹਾਂ। ਤੁਸੀਂ ਇੱਕ ਚੀਜ਼ ਹੋਰ ਦੇਖੀ ਹੋਣੀ ਹੈ ਕਿ ਲੋਕ ਇੱਕ ਰੁਪਿਆ, ਦੋ ਰੁਪਏ, ਪੰਜ ਰੁਪਏ, ਦਸ ਰੁਪਏ, ਵੀਹ ਰੁਪਏ, ਪੰਜਾਹ ਰੁਪਏ, ਸੌ ਰੁਪਿਆ ਮੱਥਾ ਟੇਕਦੇ ਹਨ, ਪਰ ਜਿਹੜੀ ਉਹਨਾਂ ਦੀ ਮੰਗ ਹੁੰਦੀ ਹੈ ਉਹ ਕਰੋੜਾਂ ਰੁਪਏ ਦੀ ਹੁੰਦੀ ਹੈ। ਉਹਨਾਂ ਦੀ ਮੰਗ ਇੰਨੀ ਵੱਡੀ ਹੁੰਦੀ ਹੈ ਕਿ ਬੰਦਾ ਸੋਚਦਾ ਕਿ ਮੈਂ ਪ੍ਰਭੂ ਨੂੰ ਦਸ ਰੁਪਏ ਦੇ ਕੇ ਜਾਂ ਸੌ ਰੁਪਏ ਦੇ ਕੇ ਕਰੋੜਾਂ ਦੀ ਮੰਗ ਕਰ ਰਿਹਾ ਵਾਂ। ਜੋ ਅਸੀਂ ਪੰਜ ਰੁਪਏ, ਦਸ ਰੁਪਏ, ਸੌ ਰੁਪਏ ਮੱਥਾ ਟੇਕਦੇ ਹਾਂ, ਉਸ ਦੀ ਵੈਲਿਊ ਜ਼ਿਆਦਾ ਹੈ, ਕਿਉਂਕਿ ਸਾਨੂੰ ਪ੍ਰਭੂ ਨੇ ਧਰਤੀ ਤੇ ਇੱਕ ਇੰਜੋਏ ਕਰਨ ਵਾਸਤੇ ਭੇਜਿਆ ਹੈ, ਇੱਕ ਆਪਣੀ ਜੀਵਨ ਨੂੰ ਅੱਛਾ ਬਣਾਉਣ ਵਾਸਤੇ, ਆਪਣੇ ਕਰਮਾਂ ਨੂੰ ਸੁਧਾਰਨ ਵਾਸਤੇ ਭੇਜਿਆ। ਅਸੀਂ ਇਸ ਬਿਜ਼ੀ ਸ਼ਡਿਊਲ ਦੇ ਵਿੱਚ ਉਸ ਪ੍ਰਭੂ ਨੂੰ ਯਾਦ ਕਰਕੇ ਦਸ ਰੁਪਏ ਜਾਂ ਵੀਹ ਰੁਪਏ ਮੱਥਾ ਟੇਕਦੇ ਹਾਂ। ਸੋ ਸਾਡੇ ਦਸ ਰੁਪਏ, ਵੀਹ ਰੁਪਏ ਮੱਥਾ ਟੇਕਣ ਦੀ ਵੈਲਿਊ ਬਹੁਤ ਜ਼ਿਆਦਾ ਹੈ, ਕਿਉਂਕਿ ਅਸੀਂ ਆਪਣੇ ਸਮੇਂ ਦੇ ਵਿੱਚੋਂ ਪ੍ਰਭੂ ਨੂੰ ਯਾਦ ਕੀਤਾ। ਸੋ ਪ੍ਰਭੂ ਨੂੰ ਸਿਮਰਿਆ, ਪ੍ਰਭੂ ਨੂੰ ਯਾਦ ਕੀਤਿਆਂ ਬਹੁਤ ਕੁਝ ਮਿਲਦਾ ਹੈ। ਮੈਂ ਤੁਹਾਨੂੰ ਗੱਲ ਕੀਤੀ ਸੀ ਕਿ ਬਾਣੀ ਵਿੱਚੋਂ ਸਭ ਕੁਝ ਮਿਲਦਾ ਹੈ।
ਦੇਖੋ, ਰੱਬ ਨਾ ਕਰੇ ਕੋਈ ਬੰਦੇ ਨੂੰ ਦੁੱਖ ਤਕਲੀਫ ਆ ਜਾਏ, ਕੋਈ ਇਹੋ ਜਿਹੀ ਦਰਦ ਆ ਜਾਏ, ਇਹੋ ਜਿਹੀ ਬਿਮਾਰੀ ਲੱਗ ਜਾਂਦੀ ਹੈ ਕਿ ਜਿਹਦਾ ਉਪਾਅ ਹੀ ਨਹੀਂ ਹੁੰਦਾ, ਜਿਹਦਾ ਇਲਾਜ ਹੀ ਨਹੀਂ ਹੋ ਪਾਉਂਦਾ। ਬੰਦਾ ਇਸ ਦੌਰਾਨ ਪੰਡਤਾਂ ਕੋਲ ਵੀ ਭਟ ਭਟਕਦਾ ਹੈ ਜਾਂ ਜੇ ਉੱਧਰ ਉੱਧਰ ਜਾਂਦਾ ਹੈ, ਪਰ ਤੁਸੀਂ ਇੱਕ ਵਾਰੀ ਗੁਰਬਾਣੀ ਨਾਲ ਜੁੜ ਕੇ ਦੇਖੋ। ਦੇਖੋ, ਬਹੁਤ ਤਕਲੀਫ ਆ ਜਾਏ, ਨਹੀਂ ਹਟਦੀ ਪਈ, ਤਾਂ ਇੱਕ ਸੁਖਮਨੀ ਸਾਹਿਬ ਦਾ ਉਹ ਸ਼ਲੋਕ ਪੜ੍ਹ ਲਓ, ਦੀਨ ਦਰਦ ਦੁਖ ਭੰਜਨਾ ਘਟ ਘਟ ਨਾਥ ਨਾਥ ਸ਼ਰਨ ਤੁਮਾਰੀ ਆਇਓ ਕੀ ਪ੍ਰਭ ਸਾਹਿਬ। ਸੋ ਉਹ ਜੋ ਸ਼ਲੋਕ ਹੈ ਉਹ ਸਭ ਦੁੱਖ ਦਰਦ ਦੂਰ ਕਰ ਦਿੰਦਾ ਹੈ। ਕਦੀ ਅਜ਼ਮਾ ਕੇ ਦੇਖੋ, ਵੱਡੀ ਤੋਂ ਵੱਡੀ ਬਿਮਾਰੀ ਵੀ ਠੀਕ ਹੋ ਜਾਂਦੀ ਹੈ। ਦੀਨ ਦੁੱਖ ਦਰਦ ਦੁੱਖ ਭੰਜਨਾ ਘਟ ਘਟ ਨਾਥ ਨਾਥ ਪੜ੍ਹਨ ਦੇ ਨਾਲ ਤੁਹਾਡੇ ਸਭ ਦੁੱਖ ਦੂਰ ਹੋ ਜਾਂਦੇ। ਇਸੇ ਤਰ੍ਹਾਂ ਜੇ ਕਾਰੋਬਾਰ ਨਾ ਚੱਲਦੇ ਹੋਣ, ਕਾਰੋਬਾਰਾਂ ਵਿੱਚ ਅੜਚਨਾਂ ਆਉਂਦੀਆਂ ਹੋਣ, ਪੈਸਾ ਇਕੱਠਾ ਨਾ ਹੁੰਦਾ ਹੋਵੇ, ਪੈਸਾ ਆਉਂਦਾ ਪਰ ਖਰਚ ਹੋ ਜਾਂਦਾ ਹੈ, ਤਾਂ ਤੁਸੀਂ ਇੱਕ ਤੁਕ ਕੱਢ ਕੇ ਦੇਖੋ, ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤਬੁੱਧ। ਸੋ ਇਹ ਤੁਕ ਦੇ ਵਿੱਚ ਤੁਹਾਡੇ ਸਭ ਜਿਹੜੇ ਉਹ ਤੰਗੀਆਂ ਤੁਸ਼ਟੀਆਂ ਸਭ ਕੱਟੀਆਂ ਜਾਣੀਆਂ। ਇਸ ਦਾ ਸਿਮਰਨ ਕਰੋ ਜਿੰਨਾ ਵੱਧ ਤੋਂ ਵੱਧ, ਬੈਠਦਿਆਂ ਉੱਠਦਿਆਂ ਨਹਾਉਂਦਿਆਂ ਸੌਂਦਿਆਂ ਇਸ ਦਾ ਧਿਆਨ ਕਰੋ ਤੇ ਦੇਖੋ ਤੁਹਾਡੇ ਘਰ ਦੇ ਵਿੱਚ ਨੌ ਨਿਧਾਂ ਤੇ ਬਾਰਾਂ ਸਿੱਧਾਂ ਹੁੰਦੀਆਂ ਕਿ ਨਹੀਂ ਹੁੰਦੀਆਂ। ਸੋ ਬਾਣੀ ਪ੍ਰਤੱਖ ਰੂਪ 'ਚ ਸਭ ਕੁਝ ਦਿਖਾਉਂਦੀ ਹੈ। ਤੁਸੀਂ ਗੁਰੂ ਅੱਗੇ ਅਰਦਾਸ ਕਰੋ, ਗੁਰੂ ਅੱਗੇ ਅਰਦਾਸ ਕਰਕੇ ਮੱਥਾ ਟੇਕੋ ਤੇ ਹੁਕਮਨਾਮਾ ਪੜ੍ਹੋ। ਤੁਹਾਡਾ ਹੁਕਮਨਾਮਾ ਤੁਹਾਡੀ ਅਰਦਾਸ ਦਾ ਜਵਾਬ ਹੋਏਗਾ, ਜਦੋਂ ਮਰਜ਼ੀ ਅਜ਼ਮਾ ਕੇ ਦੇਖ ਲਓ। ਸੋ ਬਾਣੀ 'ਚ ਬਹੁਤ ਕੁਛ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰੂ ਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਸੋ ਪ੍ਰਤੱਖ ਰੂਪ ਸਾਨੂੰ ਸਭ ਕੁਛ ਨਜ਼ਰ ਆਉਂਦਾ ਹੈ। ਸਾਡੇ ਇਹਨਾਂ ਵਹਿਮਾਂ ਭਰਮਾਂ 'ਚ ਪੈਣਾ, ਪੰਡਤਾਂ ਜੋਸ਼ੀਆਂ ਇਹ ਉਹ ਵਗੈਰਾ ਜਾਣਾ, ਇਹ ਸਭ ਦਾ ਐਂਡ ਗੁਰੂ ਗ੍ਰੰਥ ਸਾਹਿਬ ਹੈ ਔਰ ਬਾਣੀ ਹੈ। ਬਾਣੀ 'ਚ ਸਭ ਕੁਛ ਲਿਖਿਆ ਹੈ। ਸੋ ਇੰਨਾ ਕੁਛ ਕਹਿੰਦੇ ਹੋਏ ਮੈਂ ਆਪ ਤੋਂ ਇਜਾਜ਼ਤ ਚਾਹੁੰਦਾ ਵਾਂ। ਸੋ ਇਸ ਨੂੰ ਜੇ ਚੰਗਾ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਨਾ, ਲਾਈਕ ਫਾਲੋ ਕਰੋ, ਸਬਸਕ੍ਰਾਈਬ ਕਰੋ, ਸਾਨੂੰ ਜ਼ਰੂਰਤ ਹੈ, ਔਰ ਕਮੈਂਟ ਜ਼ਰੂਰ ਕਰਨਾ ਕਿ ਤੁਹਾਨੂੰ ਕਿਹੋ ਜਿਹਾ ਲੱਗਿਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, thank you.